aam aadmi party ਦੀ ਕਰਾਰੀ ਹਾਰ ਤੋਂ ਬਾਅਦ ਦਿੱਲੀ ਦੇ ਵਿੱਚ ਮੰਥਨ ਲਈ ਮੀਟਿੰਗ ਸੱਦੀ ਗਈ ਸੀ। ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਸਾਰੇ ਹੀ ਵਿਧਾਇਕ ਇੱਕ ਇੱਕ ਕਰਕੇ ਪੁੱਜਦੇ ਦਿਖਾਈ ਦਿੱਤੇ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇੱਕ ਗੱਲ ਨਵੀਂ ਸਾਹਮਣੇ ਨਿਕਲ ਕੇ ਆਈ ਹੈ। ਹਾਲਾਂਕਿ ਪਾਰਟੀ ਦੀ ਮੀਟਿੰਗ ਹੈ ਜਿਹੜੀ ਉਹ ਅੰਦਰ ਖਾਤੇ ਹੋਣੀ, ਉਸ ਦੇ ਵਿੱਚੋਂ ਕੁਝ ਗੱਲਾਂ ਬਾਹਰ ਕੀ ਦੱਸਣੀਆਂ ਨੇ, ਕੀ ਨਹੀਂ ਦੱਸਣੀਆਂ, ਇਹ ਪਾਰਟੀ ਹਾਈ ਕਮਾਂਡ ਨੇ ਤੈਅ ਕਰਨਾ ਹੈ। aam aadmi party ਦੇ ਸੁਪਰੀਮੋ ਖੁਦ ਜਦੋਂ ਹਾਰੇ ਨੇ ਤਾਂ ਇਹ ਗੱਲ ਹੋਰ ਜ਼ਿਆਦਾ ਨਮੋਸ਼ੀ ਭਰੀ ਹੋ ਜਾਂਦੀ aam aadmi party ਲਈ, ਕਿਉਂਕਿ ਦਾਅਵਾ ਇਹ ਕੀਤਾ ਜਾ ਰਿਹਾ ਸੀ ਕਿ ਜੇਕਰ ਅਸੀਂ ਕੰਮ ਹੀ ਅਜਿਹੇ ਕਰਾਂਗੇ ਤਾਂ ਸਾਨੂੰ ਵੋਟ ਮੰਗਣ ਦੀ ਵੀ ਲੋੜ ਨਹੀਂ। ਹਾਲਾਂਕਿ ਵੋਟਾਂ ਕਿੰਨੀਆਂ ਤੇ ਕਿਵੇਂ ਮੰਗੀਆਂ ਗਈਆਂ, ਕਿਹੜੇ-ਕਿਹੜੇ ਢੰਗ ਤਰੀਕੇ ਅਪਣਾਏ ਗਏ ਚੋਣ ਪ੍ਰਚਾਰ ਦੇ, ਇਹ ਸਾਰੀ ਜਨਤਾ ਜਾਣਦੀ ਹੈ। ਪਰ ਫਿਰ ਵੀ ਇਸ ਦੇ ਬਾਵਜੂਦ ਹਾਰ ਜਦੋਂ ਪੱਲੇ ਪਈ ਤਾਂ ਹੁਣ ਇਹ ਮੀਟਿੰਗ ਹੋ ਰਹੀ ਹੈ। ਹਾਲਾਂਕਿ ਆਮ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ, ਕਿਉਂਕਿ ਕਾਂਗਰਸ ਨੇ ਇੱਥੇ ਵੱਡੇ ਦਾਅਵੇ ਕਰਨੇ ਸ਼ੁਰੂ ਕਰ ਦਿੱਤੇ ਨੇ ਪੰਜਾਬ ਦੇ ਅੰਦਰ। ਤਾਂ ਇੱਕ ਤਾਂ ਉਹ ਵੀ ਵਜ੍ਹਾ ਹੋ ਸਕਦੀ ਹੈ ਕਿ ਕਿਵੇਂ ਅਸੀਂ ਸਾਰੇ ਵਿਧਾਇਕਾਂ ਨੂੰ ਇਕੱਠਿਆਂ ਕਰਕੇ ਕਿਹੜੀ ਗੱਲ ਦਾ ਪਾਠ ਕਿਵੇਂ ਪੜ੍ਹਾਉਣਾ ਹੈ ਔਰ ਕਿਹੜੀ ਗੱਲ ਦਾ ਜਵਾਬ ਕੀ ਦੇਣਾ ਹੈ, ਕਿਉਂਕਿ ਜਦੋਂ ਮੀਟਿੰਗ ਦੇ ਅੰਦਰ ਜਾ ਰਹੇ ਸਨ ਤੇ ਮੀਡੀਆ ਦੇ ਕੋਲ ਕੋਈ ਟਾਵੇਂ ਟਾਵੇਂ ਵਿਧਾਇਕ ਹੀ ਪੰਜਾਬ ਦੇ ਬੋਲੇ ਨੇ ਤੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਪੰਜਾਬ ਦੇ ਵਿਧਾਇਕਾਂ ਨੇ ਜਿਹੜੇ aam aadmi party ਨਾਲ ਸੰਬੰਧਿਤ ਮੀਟਿੰਗ ਦੇ ਲਈ ਪੁੱਜੇ ਸੀ, ਕਹਿੰਦੇ ਨਾ ਤਾਂ ਮੁੱਖ ਮੰਤਰੀ ਬਦਲੇ ਜਾਣਗੇ ਤੇ ਨਾ ਹੀ ਕੋਈ ਹੋਰ ਢਾਂਚੇ ਵਿੱਚ ਤਬਦੀਲੀ ਹੋਵੇਗੀ। ਇਹ ਦਾਅਵਾ ਕੀਤਾ ਗਿਆ ਪੰਜਾਬ ਦੇ aam aadmi party ਦੇ ਕੁਝ ਵਿਧਾਇਕਾਂ ਵੱਲੋਂ। ਹਾਲਾਂਕਿ aam aadmi party ਦੇ ਜਿਹੜੇ ਦਿੱਲੀ ਦੇ ਲੀਡਰ ਨੇ ਜਾਂ ਹਾਈ ਕਮਾਂਡ, ਜਿਨ੍ਹਾਂ ਦੇ ਵਿੱਚ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ, ਰਾਘਵ ਚੱਢਾ, ਇਹਨਾਂ ਦੇ ਹਾਲੇ ਤੱਕ ਬਿਆਨ ਨਹੀਂ ਆਏ, ਪਰ ਪੰਜਾਬ ਦੇ ਕੁਝ ਵਿਧਾਇਕ ਜਿਹੜੇ ਉੱਥੇ ਪੁੱਜੇ ਸਨ ਉਹਨਾਂ ਦੇ ਵਿੱਚੋਂ ਕੁਝ ਵਿਧਾਇਕਾਂ ਨੇ ਜਿਹੜਾ ਜ਼ਰੂਰ ਬਿਆਨ ਸਾਂਝੇ ਕੀਤੇ ਨੇ, ਜਿਸ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜਾ ਮਾਜਰਾ, MLA Jaswinder Singh Attari ਤੋਂ, ਇਹ ਜਿਹੜੇ ਵਿਧਾਇਕ ਨੇ। ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਗਿਣਤੀ 94 ਹੋ ਗਈ ਹੈ। ਗੁਰਪ੍ਰੀਤ ਗੋਗੀ ਦੀ ਬੇਵਕਤੀ ਮੌਤ ਤੋਂ ਬਾਅਦ aam aadmi party ਦੇ ਵਿਧਾਇਕਾਂ ਦੀ ਗਿਣਤੀ ਹੁਣ 94 ਹੈ। ਜਿਮਨੀ ਚੋਣਾਂ ਦੇ ਵਿੱਚ ਵੀ ਸੀਟਾਂ 4 ਚੋਂ 3 ਜਿੱਤ ਲਈਆਂ ਸੀ aam aadmi party ਨੇ। ਤਾਂ ਹੁਣ ਇਹ ਮੀਟਿੰਗ ਬੜੇ ਕੁਝ ਮਾਇਨੇ ਰੱਖਦੀ ਹੈ। ਇਸੇ ਕਰਕੇ ਇਸ ਮੀਟਿੰਗ ਦੇ ਉੱਤੇ ਨਜ਼ਰਾਂ ਸਭ ਦੀਆਂ ਟਿਕੀਆਂ ਨੇ ਕਿ ਆਖਰਕਾਰ ਉੱਥੇ ਕੀ ਮੰਥਨ ਹੁੰਦਾ ਹੈ ਤੇ ਕੀ ਫੈਸਲਾ ਲਿਆ ਜਾਵੇਗਾ। ਸਭ ਤੋਂ ਵੱਡੀ ਹਲਚਲ ਇਹ ਹੈ ਕਿ ਜੇਕਰ ਸਾਡੀ ਦਿੱਲੀ ਦੇ ਵਿੱਚ ਨੀਂਹ ਹਿੱਲੀ ਹੈ ਤਾਂ ਉੱਪਰਲੀ ਇਮਾਰਤ ਆ ਜਿਹੜੀ ਉਹ ਨਾ ਡਿੱਗੇ। ਇਸ ਦੇ ਲਈ ਉੱਪਰਲੀ ਇਮਾਰਤ ਤੋਂ ਭਾਵ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ, ਹਾਲਾਂਕਿ ਡਿੱਗਣੀ ਜਾਂ ਤੋੜਨੀ ਇਹ ਕਿਸੇ ਵੀ ਪਾਰਟੀ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਵੱਡਾ ਬਹੁਮਤ aam aadmi party ਦੇ ਕੋਲ ਹੈ। ਹਾਲਾਂਕਿ ਆਪਰੇਸ਼ਨ ਲੋਟਸ ਦਾ ਪਹਿਲਾਂ ਬੜਾ ਰੌਲਾ ਪਿਆ ਸੀ, ਉਸ ਨੂੰ ਲੈ ਕੇ ਹਾਲੇ ਤੱਕ ਨਾ ਤਾਂ ਪੰਜਾਬ ਪੁਲਿਸ ਕੋਈ ਉਸ ਵਿੱਚੋਂ ਤੱਥ ਕੱਢ ਸਕੀ ਹੈ ਤੇ ਨਾ ਹੀ ਪੰਜਾਬ ਸਰਕਾਰ ਨੇ ਮੁੜ ਕੇ ਆਪਰੇਸ਼ਨ ਲੋਟਸ ਦਾ ਨਾਮ ਲਿਆ। ਹੁਣ ਰਹੀ ਗੱਲ ਰਹਿੰਦੇ ਜਿਹੜੇ 23-24 ਮਹੀਨੇ ਆ ਸਰਕਾਰ ਦੇ, ਉਸ ਦੇ ਵਿੱਚ ਕਿਵੇਂ ਕਾਰਗੁਜ਼ਾਰੀ ਕਰਨੀ ਹੈ ਔਰ ਦਿੱਲੀ ਦੇ ਵਿੱਚ ਹੋਈਆਂ ਵੱਡੀਆਂ ਗਲਤੀਆਂ, ਭੁੱਲਾਂ ਤੇ ਵੱਡੇ ਜਿਹੜੇ ਨੇ ਕੁਤਾਹੀਆਂ ਤੋਂ, ਲਾਪਰਵਾਹੀਆਂ ਤੋਂ ਕੀ ਸਿੱਖਦੀ aam aadmi party ਔਰ ਉਸ ਤੋਂ ਸਿੱਖਣ ਤੋਂ ਬਾਅਦ, ਸਬਕ ਲੈਣ ਤੋਂ ਬਾਅਦ ਪੰਜਾਬ ਦੇ ਵਿੱਚ ਉਸ ਨੂੰ ਕਿਸ ਤਰ੍ਹਾਂ ਲਾਗੂ ਕੀਤਾ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਜਿਹੜੇ ਕੇਜਰੀਵਾਲ ਦੇ ਨਾਲ ਮੀਟਿੰਗ ਕਰਨ ਲਈ ਦਿੱਲੀ ਪੁੱਜੇ ਨੇ aam aadmi party ਦੇ ਵਿਧਾਇਕ, ਉਸ ਵਿੱਚ ਕਿਹਾ ਗਿਆ ਕਿ CM Bhagwant Mann ਨਹੀਂ ਬਦਲੇ ਜਾਣਗੇ, ਨਾ ਮੁੱਖ ਮੰਤਰੀ ਬਦਲੇ ਜਾਣਗੇ ਤੇ ਨਾ ਹੀ ਕੋਈ MLA ਟੁੱਟੇਗਾ, ਕਿਉਂਕਿ ਕਾਂਗਰਸ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ 30 ਵਿਧਾਇਕ ਉਹਨਾਂ ਦੇ ਟੱਚ ਵਿੱਚ ਨੇ ਔਰ 30 ਤੋਂ 35 ਵਿਧਾਇਕ ਅਲਵਿਦਾ ਕਹਿਣਗੇ। ਹਾਲਾਂਕਿ ਉਹ ਕਦੋਂ ਦੀ ਗੱਲ ਕਰ ਰਹੇ ਨੇ? 2027 ਦੇ ਵਿੱਚ ਕਾਂਗਰਸ ਦੇ ਵਿੱਚ ਸ਼ਾਮਲ ਹੋਣਗੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲਣਗੀਆਂ, ਟਿਕਟਾਂ ਕੱਟੀਆਂ ਜਾਣਗੀਆਂ, ਜਾਂ ਫਿਰ ਉਹ ਹੁਣ ਦੀ ਗੱਲ ਕਰਦੇ ਨੇ, ਇਸ ਬਾਰੇ ਤੱਕ ਸਪਸ਼ਟ ਨਹੀਂ ਕੀਤਾ ਗਿਆ, ਪਰ ਉਹਨਾਂ ਨੇ ਦਾਅਵਾ ਜ਼ਰੂਰ ਕੀਤਾ। ਇਹ ਦਾਅਵਾ 2027 ਦੇ ਨੇੜੇ ਜਾ ਕੇ ਸਾਹਮਣੇ ਆਏਗਾ ਪਾਰਦਰਸ਼ੀ ਢੰਗ ਨਾਲ ਜਾਂ ਹੁਣ ਦੇ ਦਿਨਾਂ ਦੇ ਵਿੱਚ, ਕਿਉਂਕਿ ਹੁਣ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਗੁੰਜਾਇਸ਼ ਇਸ ਕਰਕੇ ਨਹੀਂ ਕਿਉਂਕਿ ਵੱਡਾ ਬਹੁਮਤ aam aadmi party ਦੀ ਸਰਕਾਰ ਕੋਲ ਹੈ ਤੇ ਸੱਤਾ ਛੱਡਣ ਨੂੰ ਦਿਲ ਕਿਸੇ ਦਾ ਵੀ ਨਹੀਂ ਕਰਦਾ। ਹਾਲਾਂਕਿ ਇਹਨਾਂ ਸਾਰੇ 94 ਵਿਧਾਇਕਾਂ ਦੇ ਵਿੱਚੋਂ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ, ਉਹਨਾਂ ਦਾ ਬਿਆਨ ਵੀ ਬੜਾ ਮਾਇਨੇ ਰੱਖਦਾ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਬਾਕੀ ਕੋਈ ਵੀ ਅਜਿਹਾ ਵਿਧਾਇਕ ਨਹੀਂ ਹੈ ਜਿਹੜਾ ਬਾਗੀ ਸੁਰ ਦੇ ਵਿੱਚ ਜਾਂ ਹਾਈ ਕਮਾਂਡ ਨੂੰ ਲੈ ਕੇ ਵੀ ਜਾਂ ਇੱਥੋਂ ਦੀ ਲੀਡਰਸ਼ਿਪ ਨੂੰ ਲੈ ਕੇ ਵੀ ਸਵਾਲ ਕਰੇ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਉਹ ਵੱਡਾ ਬਿਆਨ ਸਾਂਝਾ ਕਰਦੇ ਨੇ, ਜਿਸ ਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਲਿਖ ਦਿੱਤਾ ਇੱਕ ਖਬਰ ਨੂੰ ਸਾਂਝੇ ਕਰਦੇ ਹੋਇਆਂ ਕਿ ਦਿੱਲੀ ਵਿੱਚ ਆਪ ਦੀ ਹਾਰ ਤੇ ਬਹੁਤ ਹੀ ਅਫਸੋਸ ਹੋਇਆ, ਵਿਸ਼ੇਸ਼ ਕਰ ਸੀਨੀਅਰ ਲੀਡਰ ਸਾਹਿਬਾਨ ਦੀ ਨਿੱਜੀ ਹਾਰ ਅਤਿਅੰਤ ਦੁਖਦਾਈ ਹੈ, ਖਾਸ ਕਰਕੇ ਜਦੋਂ ਕਾਂਗਰਸ ਦੇ ਲੀਡਰਾਂ ਵੱਲੋਂ ਜ਼ਖਮਾਂ ਤੇ ਲੂਣ ਛਿੜਕਿਆ ਜਾ ਰਿਹਾ ਹੈ। ਸਭ ਤੋਂ ਪਹਿਲੀ ਗੱਲ ਕੀ ਲਿਖਦੇ ਨੇ? ਬੇਅਦਬੀ ਅਤੇ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਕੇਸਾਂ ਵਿੱਚ ਜਾਣਬੁੱਝ ਕੇ ਸਰਕਾਰੀ ਤੰਤਰਾਂ ਵੱਲੋਂ ਦੋਸ਼ੀਆਂ ਦੀ ਖੁਸ਼ਾਮਦ, ਔਰ ਜਦੋਂ ਵੀ ਮੁੱਖ ਦੋਸ਼ੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਜੁਰਮ ਕਬੂਲ ਕਰ ਲਿਆ, ਜੋ ਮੇਰੀ ਤਫਤੀਸ਼ ਦਾ ਸਿੱਟਾ ਸੀ ਉਹ ਸੱਚ ਸਾਬਤ ਹੋਇਆ, ਲੇਕਿਨ ਇਹ ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਵਿਖੇ ਹੋਇਆ ਤੇ ਅੱਗੇ ਵੀ ਹੋਵੇਗਾ। ਸਰਕਾਰੀ ਤੰਤਰ ਵੱਲੋਂ ਆਮ ਜਨਤਾ ਦੇ ਕੰਮਾਂ ਪ੍ਰਤੀ ਉਦਾਸੀਨਤਾ ਅਤੇ ਅਸੰਵੇਦਨਸ਼ੀਲਤਾ, ਜ਼ਿਲ੍ਹਾ ਪੱਧਰ ਅਤੇ ਨਗਰ ਨਿਗਮ ਦੇ ਦਫ਼ਤਰਾਂ ਵਿੱਚ ਖੁੱਲ੍ਹੇਆਮ ਭ੍ਰਿਸ਼ਟਾਚਾਰ ਤੇ ਜਨਤਾ ਦੇ ਨਾਲ ਧੱਕੇਸ਼ਾਹੀ। ਇਹ ਵੀ ਫਸਟ ਟਾਈਮ ਹੋਇਆ ਕਿ ਗੈਂਗਸਟਰ ਵੀ ਉਸੇ ਪਾਰਟੀ ਵਿੱਚ ਅਤੇ IG STF ਵੀ ਉਸੇ ਪਾਰਟੀ ਵਿੱਚ, ਅਤੇ ਗੈਂਗਸਟਰ ਖੁੱਲ੍ਹੇਆਮ ਕਹਿ ਰਿਹਾ ਕਿ IG ਨੂੰ ਕਿ ਮੈਂ ਤੁਹਾਡੀ ਪਾਰਟੀ ਵਿੱਚ ਆ ਗਿਆ, ਤੁਸੀਂ ਮੇਰਾ ਕੀ ਵਿਗਾੜ ਲਿਆ, ਕਿਉਂ ਨਾ ਬੋਲੋ, ਉਹ ਤਾਂ ਮੰਤਰੀ ਦੀ ਗੱਡੀ ਵਿੱਚ ਸੱਜੀ ਬਾਂਹ ਬਣ ਕੇ ਬੈਠ ਰਿਹਾ। ਇੱਕ ਇਹ ਵੀ ਉਦਾਹਰਨ ਆਈ ਹੈ ਕਿ ਪੰਜਾਬ ਦੇ ਵਿੱਚ ਪੂਅਰ ਗਵਰਨੈਂਸ ਦੇ, ਜਿਸ ਬਾਰੇ ਮੈਂ ਪਹਿਲਾਂ ਵੀ ਜਾਣੂ ਕਰਵਾ ਚੁੱਕਾ, ਖਾਸ ਕਰਕੇ ਮੈਡਮ ਸੁਨੀਤਾ ਕੇਜਰੀਵਾਲ ਜੀ ਨਾਲ ਅਗਸਤ ਮਹੀਨੇ ਵਿੱਚ ਮੁਲਾਕਾਤ ਦੌਰਾਨ ਮੈਂ ਆਪਣੇ ਘਰੇਲੂ ਹਾਲਤਾਂ ਕਰਕੇ, ਖਾਸ ਕਰਕੇ ਆਪਣੀ ਪਤਨੀ ਦੇ ਅਕਾਲ ਚਲਾਣਾ ਕਰ ਜਾਣ ਕਾਰਨ ਰਾਜਨੀਤੀ ਦੇ ਵਿੱਚ ਬਹੁਤਾ ਸਰਗਰਮ ਨਹੀਂ ਹਾਂ, ਫਿਰ ਵੀ ਇਹ ਸਭ ਕੁਝ ਵੇਖ ਕੇ ਦੁੱਖ ਹੁੰਦਾ ਹੈ। ਸਮਾਂ ਲੰਘ ਗਿਆ, ਫਿਰ ਵੀ ਆਤਮ ਨਿਰੀਖਣ ਜਲਦੀ ਕਰ ਲੈਣਾ ਚਾਹੀਦਾ ਹੈ। ਟਾਈਮ ਫॉर ਰੈਟਰੋਸਪੈਕਸ਼ਨ। ਪਾਰਟੀ ਨੂੰ ਮਜ਼ਬੂਤੀ ਪ੍ਰਦਾਨ ਕਰਨਾ ਤੇ ਸਵਰਾਜ ਦੇ ਸਿਧਾਂਤ ਪ੍ਰਤੀ ਮੇਰੀ ਪੂਰੀ ਵਚਨਬੱਧਤਾ ਹੈ। ਇਹ ਕੁੰਵਰ ਵਿਜੇ ਪ੍ਰਤਾਪ ਦੇ ਸ਼ਬਦ ਨੇ। ਇਸੇ ਤਰ੍ਹਾਂ ਜਿਹੜੇ ਦਿੱਲੀ ਪੁੱਜੇ ਨੇ, ਹੁਣ ਕੁੰਵਰ ਵਿਜੇ ਪ੍ਰਤਾਪ ਵੀ ਸੁਭਾਵਿਕ ਜਿਹੀ ਗੱਲ ਹੈ ਕਿ ਉੱਥੇ ਬੁਲਾਏ ਗਏ ਨੇ ਸਾਰੇ ਵਿਧਾਇਕ, ਇਹ ਵੀ ਜਾਣਗੇ।
ਜੋ ਇਹ ਗੱਲਾਂ ਜਨਤਕ ਤੌਰ ਦੇ ਉੱਤੇ ਆਪਣੇ ਫੇਸਬੁੱਕ ਵਾਲ ਦੇ ਉੱਤੇ ਲਿਖ ਰਹੇ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੀ ਸਲਾਹ ਇਹਨਾਂ ਵੱਲੋਂ ਦਿੱਤੀ ਜਾ ਸਕਦੀ ਹੈ। ਬਾਕੀ ਵਿਧਾਇਕ ਹਾਈ ਕਮਾਂਡ ਦੇ ਅੱਗੇ ਚੂੰ ਚਾਂ ਕਰਦੇ ਹੈ ਕਿ ਨਹੀਂ, ਇਹ ਉਹਨਾਂ ਉੱਤੇ ਨਿਰਭਰ ਕਰਦਾ ਹੈ। ਪਰ ਕੁਝ ਵਿਧਾਇਕਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਗੱਲਾਂ ਜੇਕਰ ਸਾਹਮਣੇ ਆ ਰਹੀਆਂ ਨੇ ਤਾਂ ਸਮਝ ਲਓ ਕਿ ਇਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮੰਥਨ ਦੀ ਲੋੜ ਆਮ ਆਦਮੀ ਪਾਰਟੀ ਨੂੰ ਹੁਣ ਜਾਪ ਰਹੀ ਹੈ, ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੀਆਂ 40 ਸੀਟਾਂ ਦਾ ਘਾਟਾ ਸਿੱਧਾ ਹੀ ਜਿਹੜਾ ਆ ਉਹ ਦਿੱਲੀ ਦੇ ਵਿੱਚ ਪੈ ਗਿਆ, ਰਾਜਧਾਨੀ 'ਚ ਪੈ ਗਿਆ। ਤਾਂ ਹੁਣ ਮੁੱਖ ਮੰਤਰੀ ਨਹੀਂ ਬਦਲਿਆ ਜਾਏਗਾ, MLA ਨਹੀਂ ਟੁੱਟਣਗੇ, ਇਹ ਗੱਲ ਦਾ ਦਾਅਵਾ ਉੱਥੇ ਜਾ ਕੇ ਵਿਧਾਇਕ ਤਾਂ ਕਰ ਰਹੇ ਨੇ। ਪਰ ਹੁਣ ਇਸ ਮੀਟਿੰਗ ਤੋਂ ਬਾਅਦ ਸਿੱਟਾ ਕੀ ਨਿਕਲਦਾ ਹੈ, ਮੁੱਖ ਮੰਤਰੀ ਭਗਵੰਤ ਮਾਨ ਖੁਦ ਸੰਬੋਧਨ ਕਰਦਿਆਂ ਕੀ ਬੋਲਦੇ ਨੇ? ਹਾਲਾਂਕਿ ਜਦੋਂ ਦੀ ਹਾਰ ਦਾ ਸਾਹਮਣਾ ਕਰਨਾ ਪਿਆ, ਮੁੱਖ ਮੰਤਰੀ ਭਗਵੰਤ ਮਾਨ ਦੀ ਕੋਈ ਵੀ ਸਿਆਸੀ ਟਿੱਪਣੀ ਸੁਣਨ ਨੂੰ, ਦੇਖਣ ਨੂੰ ਨਹੀਂ ਮਿਲੀ। ਅਰਵਿੰਦ ਕੇਜਰੀਵਾਲ ਨੇ ਜ਼ਰੂਰ ਧੰਨਵਾਦ ਵੀ ਕੀਤਾ ਔਰ ਹਾਰ ਨੂੰ ਕਿਹਾ ਕਿ ਅਸੀਂ ਸਵੀਕਾਰਦੇ ਹਾਂ ਔਰ ਜਨਤਾ ਦਾ ਫਤਵੇ ਨੂੰ ਦਾ welcome ਕਰਦੇ ਹਾਂ, ਇਹ ਗੱਲਾਂ ਤਾਂ ਕਹੀਆਂ, ਪਰ ਨਾਲ ਹੀ ਭਾਜਪਾ ਦੇ ਉੱਤੇ ਬਹੁਤ ਵੱਡੇ ਦੋਸ਼ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਲਾਏ ਨੇ ਕਿ ਕਿਵੇਂ ਚੋਣਾਂ ਨੂੰ ਪ੍ਰਭਾਵਿਤ ਕੀਤਾ ਗਿਆ ਮਸ਼ੀਨਰੀ ਦੀ ਦੁਰਵਰਤੋਂ ਕਰਕੇ। ਹੁਣ ਪੰਜਾਬ ਦੇ ਵਿੱਚ ਭਾਜਪਾ ਦੇ ਵੀ ਵੱਡੇ ਦਾਅਵੇ ਹੋ ਗਏ ਨੇ, ਕਾਂਗਰਸ ਦੇ ਵੱਡੇ ਦਾਅਵੇ ਹੋ ਗਏ ਨੇ, ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਜਿਹੜਾ ਖਿਲਾਰਾ ਪਿਆ ਉਸ ਨੂੰ ਸਮੇਟਣ ਤੋਂ ਬਾਅਦ ਉਹ ਵੀ ਕਹਿ ਰਹੇ ਨੇ ਕਿ ਅਸੀਂ ਤਗੜੇ ਹੋ ਕੇ ਨਿਕਲਾਂਗੇ ਔਰ ਨਵੀਂ ਜਿਹੜੀ ਲੀਡਰਸ਼ਿਪ ਹੋਏਗੀ ਉਹ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਪੰਜਾਬ ਦੇ ਹੱਕਾਂ ਲਈ, ਹਕੂਕਾਂ ਲਈ ਜਿਹੜੀ ਹੈ ਉਹ ਆਪਣੇ ਤਨ ਮਨ ਤੇ ਧਨ ਨਾਲ ਲੜਾਈ ਲੜੇਗੀ ਔਰ ਉਸ ਦੇ ਲਈ ਪੰਜਾਬ ਦੇ ਹੱਕਾਂ ਦੀ ਰਾਖੀ ਕਰੇਗੀ ਤੇ 27 ਦੇ ਵਿੱਚ ਉਹਨਾਂ ਦੀ ਵੀ ਸਰਕਾਰ ਬਣੇਗੀ। ਇਹ ਦਾਅਵੇ ਤਾਂ ਸਾਰੇ ਕਰ ਰਹੇ ਨੇ, ਪਰ ਆਮ ਆਦਮੀ ਪਾਰਟੀ ਲਈ ਇੱਕ ਵੱਡੀ ਚੁਣੌਤੀ ਖੜੀ ਹੋ ਗਈ ਹੈ ਕਿ ਆਪਣਾ ਪੰਜਾਬ ਦੇ ਵਿੱਚ ਕਿਲ੍ਹਾ ਬਚਾਏ ਰੱਖਣ ਦੇ ਲਈ ਉਹ ਕਿਹੜੀ-ਕਿਹੜੀ ਗੱਲ ਤੋਂ ਸਬਕ ਲੈ ਕੇ ਕਿਵੇਂ ਅੱਗੇ ਵਧਦੇ ਨੇ। ਤੁਹਾਡਾ ਕੀ ਮੰਨਣਾ ਹੈ ਜੋ ਇਹ ਖਬਰਾਂ ਤੇ ਜੋ ਚਰਚਾਵਾਂ ਹੋ ਰਹੀਆਂ ਨੇ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।